ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ ਤੇ ਇੱਕ ਕੁੰਡਾ ਐਕਸਟਰਾ ਰੱਖਣਾ ਗਾ। ਪਹਿਲਾਂ ਆਪਾਂ ਕੋਈ ਵੀ ਬਾਰਡਰ ਬਣਾ ਲਿਓ। ਬਹੁਤ ਹੀ ਪਿਆਰਾ ਤੇ ਸੋਹਣਾ ਡਿਜ਼ਾਈਨ ਆ। ਤਿੰਨ ਕੁੰਡੇ ਤੇ ਛੇ ਸਲਾਈਆਂ 'ਚ ਇਹ ਆਪਣਾ ਡਿਜ਼ਾਈਨ ਕੰਪਲੀਟ ਹੁੰਦਾ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਦੋ ਕੁੰਡੇ ਆਪਾਂ ਉਲਟੇ ਬੁਣਾਂਗੇ। ਦੋ ਕੁੰਡੇ ਉਲਟੇ ਬੁਣਨ ਤੋਂ ਬਾਅਦ ਧਾਗਾ ਆਪਾਂ ਬੈਕ ਸਾਈਡ ਲੈ ਜਾਂਗੇ। ਇਸ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਬਲ ਮਾਰ ਕੇ ਬੁਣਾਂਗੇ ਤੀਜੇ ਨੂੰ। ਫਿਰ ਆਪਣੀ ਸਾਈਡ ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ, ਇੱਕ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਬਲ ਮਾਰ ਕੇ ਬੁਣਾਂਗੇ। ਫਿਰ ਧਾਗਾ ਆਪਣੀ ਸਾਈਡ, ਦੋ ਕੁੰਡੇ ਉਲਟੇ। ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ, ਇਹੀ ਤਿੰਨ ਕੁੰਡੇ ਦੁਬਾਰਾ ਦੁਬਾਰਾ ਰਿਪੀਟ ਕਰਨੇ ਆ। ਫਿਰ ਆਪਣੀ ਸਾਈਡ ਧਾਗਾ, ਲਾਸਟ ਵਾਲੇ ਜਿਹੜੇ ਤਿੰਨ ਰਹਿ ਗਏ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਉਲਟੇ ਹੀ ਬਣਾ ਲਾਂਗੇ। ਹੁਣ ਆਪਾਂ ਬੈਕ ਸਾਈਡ ਜਿਹੜੇ ਆਪਾਂ ਉਲਟੇ ਬੁਣੇ ਉਹਨਾਂ ਨੂੰ ਆਪਾਂ ਸਿੱਧੇ ਬੁਣਾਂਗੇ। ਇੱਕ, ਦੋ, ਫਿਰ ਧਾਗਾ ਆਪਣੀ ਸਾਈਡ, ਜਿਹੜਾ ਆਪਾਂ ਬਲ ਪਾਇਆ ਸੀ ਇਹ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਉਤਾਰ ਲਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਉਤਾਰਾਂਗੇ। ਜਿਹੜੇ ਆਪਾਂ ਉਲਟੇ ਬੁਣੇ ਸੀ ਉਹਨਾਂ ਨੂੰ ਫਿਰ ਦੋ ਸਿੱਧੇ ਬੁਣਾਂਗੇ। ਇੱਕ, ਦੋ, ਬਲ ਵਾਲਾ ਕੁੰਡਾ ਇਸ ਤਰ੍ਹਾਂ ਉਤਾਰ ਲਾਂਗੇ, ਫਿਰ ਆਪਾਂ ਸਿੱਧੇ ਬੁਣਾਂਗੇ। ਫਿਰ ਧਾਗਾ ਆਪਣੀ ਸਾਈਡ, ਇਹ ਕੁੰਡਾ ਆਪਾਂ ਬਲ ਦੇੜ ਕੇ ਲਾ ਲਾਂਗੇ ਤੇ ਇਹਨੂੰ ਇਸ ਤਰ੍ਹਾਂ ਬੁਣ ਦਾਂਗੇ। ਹੁਣ ਆਪਾਂ ਸਿੱਧੀ ਸਾਈਡ ਆ ਗਏ। ਸਿੱਧੀ ਸਾਈਡ ਆਪਾਂ ਜਿਹੜੇ ਉਲਟੇ ਬੁਣੇ ਸੀ ਕੁੰਡੇ ਉਹਨਾਂ ਨੂੰ ਉਲਟੇ ਹੀ ਬੁਣਾਂਗੇ ਦੋ ਨੂੰ। ਇਹ ਕੁੰਡੇ ਤੋਂ ਬਿਨਾਂ ਦੋ ਕੁੰਡੇ ਉਲਟੇ ਬੁਣ ਲਏ। ਜਿਹੜਾ ਆਪਾਂ ਬਲ ਮਾਰ ਕੇ ਕੁੰਡਾ ਉਤਾਰਿਆ ਸੀ ਉਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਹੀ ਬਣਾ ਲਾਂਗੇ। ਦੋ ਕੁੰਡੇ ਉਲਟੇ, ਫਿਰ ਸਿੱਧਾ। ਤੀਜੀ ਸਿਲਾਈ ਆਪਣੀ ਇਹ ਡਿਜ਼ਾਈਨ ਦੀ, ਛੇ ਸਿਲਾਈਆਂ ਦਾ ਆਪਣਾ ਇਹ ਡਿਜ਼ਾਈਨ ਆ। ਜਿਹੜੇ ਆਪਾਂ ਉਲਟੇ ਬੁਣੇ ਸੀ ਉਹਨਾਂ ਨੂੰ ਉਲਟੇ ਬੁਣਾਂਗੇ, ਜਿਹੜਾ ਕੁੰਡਾ ਆਪਾਂ ਬਲ ਮਾਰ ਕੇ ਬੁਣਿਆ ਸੀ ਉਹਨੂੰ ਇਸ ਤਰ੍ਹਾਂ ਸਿੱਧਾ ਬੁਣਾਂਗੇ। ਲਾਸਟ ਵਾਲੇ ਤਿੰਨ ਕੁੰਡੇ ਫਿਰ ਆਪਾਂ ਉਲਟੇ ਬਣਾ ਲਾਂਗੇ। ਹੁਣ ਆਪਾਂ ਬੈਕ ਸਾਈਡ, ਬੈਕ ਸਾਈਡ ਆਪਾਂ ਨੇ ਜਿਹੜੇ ਆਪਾਂ ਉਧਰ ਉਲਟੇ ਬੁਣੇ ਸੀ ਉਹਨਾਂ ਨੂੰ ਸਿੱਧੇ ਬੁਣਾਂਗੇ, ਜਿਹੜਾ ਉਧਰ ਸਿੱਧਾ ਬੁਣਿਆ ਉਹਨੂੰ ਇਕੱਲਾ ਉਲਟਾ ਬਣਾ ਲਾਂਗੇ। ਬੈਕ ਸਾਈਡ ਤੋਂ ਦੋ ਸਿੱਧੇ, ਇੱਕ ਉਲਟਾ, ਦੋ ਸਿੱਧੇ, ਇੱਕ ਉਲਟਾ, ਲਾਸਟ ਵਾਲੇ ਆਪਾਂ ਇਸ ਤਰ੍ਹਾਂ ਸਿੱਧੇ ਬਣਾ ਲਾਂਗੇ। ਪੰਜਵੀਂ ਸਿਲਾਈ ਆ ਗਈ ਆਪਣੀ ਇਹ ਡਿਜ਼ਾਈਨ ਦੀ। ਹੁਣ ਆਪਣਾ ਛੇਵੀਂ ਸਿਲਾਈ। ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਕੁੰਡੇ ਉਲਟੇ ਬੁਣੇ ਉਹਨਾਂ ਨੂੰ ਉਲਟੇ ਹੀ ਬਣਾਉਣਾ। ਜਿਹੜਾ ਆਪਣਾ ਇਹ ਕੁੰਡਾ ਧਾਗਾ ਬੈਕ ਸਾਈਡ ਲੈ ਜਾਂਗੇ, ਇਹਦਾ ਪਹਿਲੀ ਗਲੀ ਛੱਡ ਕੇ, ਇਹ ਪਹਿਲੀ ਗਲੀ ਛੱਡ ਕੇ ਆਪਾਂ ਦੂਜੀ ਗਲੀ ਵਿੱਚ ਦੀ ਇਸ ਤਰ੍ਹਾਂ ਧਾਗਾ ਕੱਢਾਂਗੇ ਤੇ ਇਹਨੂੰ ਇਸ ਤਰ੍ਹਾਂ ਸਿਲਾਈ ਤੇ ਚੜਾ ਲਾਂਗੇ। ਫਿਰ ਇਹਨਾਂ ਨੂੰ ਦੋ ਦਾ ਇੱਕ ਕਰ ਦਾਂਗੇ।
ਇਸ ਤਰ੍ਹਾਂ। ਫੇਰ ਧਾਗਾ ਆਪਣੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਲੈ ਗਏ। ਪਹਿਲੀ ਗਲੀ ਛੱਡ ਕੇ ਦੂਜੀ ਗਲੀ ਵਿੱਚ ਦੀ ਆਪਾਂ ਨੇ ਇਹਨੂੰ ਧਾਗਾ ਕੱਢਣਾ ਤੇ ਇਸੇ ਸਿਲਾਈ ਤੇ ਚੜਾ ਕੇ ਦੋ ਦਾ ਇੱਕ ਕਰ ਦਾਂਗੇ। ਫੇਰ ਧਾਗਾ ਆਪਣੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ, ਪਹਿਲੀ ਗਲੀ ਛੱਡ ਕੇ ਦੂਜੀ ਗਲੀ ਵਿੱਚ ਦੀ ਪਹਿਲਾਂ ਧਾਗਾ ਲਿਆਉਣਾ, ਫਿਰ ਇਹਨੂੰ ਇੱਥੇ ਚੜਾ ਕੇ ਦੋ ਦਾ ਇੱਕ ਕਰ ਦੇਣਾ। ਲਾਸਟ ਵਾਲੇ ਆਪਾਂ ਸਿੱਧੇ ਬਣਾ ਲਾਂਗੇ। ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣੂਗਾ, ਬਰੀਕ ਜਿਹੀ ਬੂਟੀ ਵਾਲਾ, ਬਹੁਤ ਹੀ ਪਿਆਰਾ ਬਣ ਕੇ ਆਊਗਾ ਤੇ ਜੈਕਟ ਦੀ ਬਹੁਤ ਸੋਹਣੀ ਲੁੱਕ ਆਊਗੀ, ਰੈਡੀਮੇਡ ਦੀ ਤਰ੍ਹਾਂ ਲੱਗੂਗੀ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।